Australia study visa ਦੀ ਗੱਲ ਕਰੀਏ ਤਾਂ ਖਾਸ ਤੌਰ ਤੇ ਅੱਜ ਦੀ ਵੀਡੀਓ ਅਸੀਂ ਪ੍ਰੋਫਾਈਲਸ ਉੱਪਰ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਪ੍ਰੋਫਾਈਲਸ ਨੂੰ ਸਮਝਣਾ ਸਟੂਡੈਂਟਸ ਲਈ ਬਹੁਤ ਜ਼ਰੂਰੀ ਹੁੰਦਾ ਹੈ ਤੇ ਅਸੀਂ ਥੋੜਾ ਤੁਹਾਨੂੰ ਕੋਰਿਲੇਟ ਕਰਕੇ ਦੱਸਾਂਗੇ ਕਿ ਪਹਿਲਾਂ ਕਿਹੜੀ ਪ੍ਰੋਫਾਈਲਸ ਤੇ ਚੰਗੇ visa ਆਪਾਂ ਲੱਗਦੇ ਦੇਖੇ ਨੇ, ਤਾਂ ਕਿ ਸਟੂਡੈਂਟਸ ਰਿਲੇਟ ਕਰ ਸਕਣ ਤੇ ਅਗਲੇ ਇਨਟੇਕਸ ਲਈ ਆਪਣੀ ਉਵੇਂ ਹੀ ਤਿਆਰੀ ਵੀ ਖਿੱਚ ਸਕਣ। ਤੇ ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਦੇਖੋ, 2025 ਦੀ ਸ਼ੁਰੂਆਤ ਹੋ ਚੁੱਕੀ ਹੈ, ਸਟੂਡੈਂਟਸ ਜਿਨ੍ਹਾਂ ਨੇ ਕਿ ਹੁਣ ਜੁਲਾਈ ਇਨਟੇਕ ਲਈ ਅਪਲਾਈ ਕਰਨਾ ਹੈ ਅੱਗੋਂ, ਤਾਂ ਮੈਂ ਜਿਹੜੇ ਕਿ ਸਵਾਲ ਸਾਡੇ ਕੋਲ ਵੀ ਆਉਂਦੇ ਨੇ ਬਹੁਤ ਸਾਰੇ ਸਟੂਡੈਂਟਸ ਦੇ ਕਿ ਪ੍ਰੋਫਾਈਲਸ ਨੂੰ ਲੈ ਕੇ ਜ਼ਰੂਰ ਥੋੜਾ ਕਲੀਅਰ ਕਰੋ, ਕਿਸ ਤਰ੍ਹਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਜਿਸ ਨੂੰ ਆਪਾਂ ਬੈਸਟ ਸੂਟੇਬਲ ਮੰਨ ਸਕੀਏ Australia study visa ਦੇ ਲਈ, ਤਾਂ ਕਿ ਸਟੂਡੈਂਟ ਇੱਕ ਇੱਕ ਗੱਲ ਨੂੰ ਸਮਝਦੇ ਹੋਏ ਅੱਗੇ ਵਧ ਸਕਣ।
ਜੀ ਹਰਜੋਤ ਮੈਮ, ਦੇਖੋ, ਇਹ ਬਹੁਤ ਇੰਪੋਰਟੈਂਟ ਤੁਸੀਂ ਕਹਿ ਸਕਦੇ ਹੋ ਟੌਪਿਕ ਹੈ ਕਿ ਕਿੱਦਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ ਕਿ ਸਾਨੂੰ visa ਮਿਲ ਸਕੇ। ਦੇਖੋ, ਕੋਈ ਵੀ ਬੱਚਾ ਹੈ, ਜਿਹੜੇ ਪਲੱਸ 2 ਪਾਸ ਆਊਟ ਬੱਚੇ ਨੇ ਜਾਂ ਜਿਨ੍ਹਾਂ ਨੇ ਪਲੱਸ 2 ਕਰਨੀ ਹੈ, ਉਹਨਾਂ ਲਈ ਤਾਂ ਬਹੁਤ ਈਜ਼ੀ ਹੈ, ਕਿਉਂਕਿ ਉਹਨਾਂ ਦੀ ਡਾਕੂਮੈਂਟੇਸ਼ਨ ਇੰਨੀ ਜ਼ਿਆਦਾ ਨਹੀਂ ਹੁੰਦੀ। ਬਸ ਉਹਨਾਂ ਦੀ ਪ੍ਰੋਫਾਈਲ ਦੇ ਵਿੱਚ ਇਹ ਹੈ ਕਿ ਉਹ ਇੰਨੀ ਕੁ ਮਿਹਨਤ ਕਰਨ, ਜਿਨ੍ਹਾਂ ਦੇ ਹੁਣ ਪਲੱਸ 2 ਦਾ ਰਿਜ਼ਲਟ ਆਉਣਾ, ਕੋਸ਼ਿਸ਼ ਕਰਨ ਕਿ ਮਿਨੀਮਮ 70% ਮਾਰਕਸ ਤਾਂ ਉਹਨਾਂ ਦੇ ਹੋਣ ਪਲੱਸ 2 ਦੇ ਵਿੱਚ, ਕਿਉਂਕਿ ਹਰ university ਦੀ ਰਿਕੁਆਇਰਮੈਂਟਸ ਨਾ ਵੱਧਦੀਆਂ ਜਾ ਰਹੀਆਂ ਡੇ ਬਾਈ ਡੇ। ਖਾਸ ਕਰਕੇ ਜਿਹੜੇ ਸਟੇਟ ਬੋਰਡ ਦੇ ਬੱਚੇ ਆ, ਉਹਨਾਂ ਦੀ ਵੈਸੇ ਹੀ 5% ਐਕਸਟਰਾ ਲੈ ਕੇ ਚੱਲਦੀਆਂ universities ਕਿ ਅਗਰ CBSE ਦਾ ਬੱਚਾ ਉਹਨਾਂ ਨੂੰ 70% ਵਾਲਾ ਚਾਹੀਦਾ, ਤਾਂ ਉਹਨਾਂ ਨੂੰ ਪੰਜਾਬ ਬੋਰਡ ਜਾਂ ਹਰਿਆਣਾ ਬੋਰਡ ਜਾਂ ਕਿਸੇ ਵੀ ਹੋਰ ਸਟੇਟ ਬੋਰਡ ਦਾ ਬੱਚਾ ਉਹਨਾਂ ਨੂੰ ਚਾਹੀਦਾ ਕਿ ਉਹਦੇ 75% ਨੰਬਰ ਹੋਣ। ਸੋ ਪਲੱਸ 2 ਵਾਲਾ ਬੱਚਾ ਮਿਨੀਮਮ ਰਿਕੁਆਇਰਮੈਂਟ ਜਿਹੜੀ ਹੈਗੀ ਹੈ, ਮੈਂ ਆਪਣੇ ਵੱਲੋਂ ਹੀ ਕਹੂੰਗਾ ਕਿ ਕੋਸ਼ਿਸ਼ ਕਰੇ ਹਰ ਬੱਚਾ 70%, 70% ਤੋਂ ਨੀਚੇ ਵੀ ਐਡਮਿਸ਼ਨ ਹੋ ਜਾਂਦੀ, ਕੋਈ ਪ੍ਰੋਬਲਮ ਨਹੀਂ, universities ਬਹੁਤ ਹੈ, ਬਟ ਆਪਾਂ ਸਕਾਲਰਸ਼ਿਪਸ ਵੀ ਲੈਣੀ ਆ। ਮੇਰਾ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਬੱਚੇ ਦੀ ਅਸੀਂ ਐਪਲੀਕੇਸ਼ਨ ਕਰੀਏ, ਅਸੀਂ ਉਹਨੂੰ ਮੈਕਸਿਮਮ ਉਹਦਾ ਬੈਨੀਫਿਟ ਹੋਵੇ, ਉਹਨੂੰ ਸਕਾਲਰਸ਼ਿਪਸ ਵੀ ਮਿਲਣ। ਔਰ ਸਕਾਲਰਸ਼ਿਪਸ ਜਨਰਲੀ 70-80% ਤੋਂ ਹੀ ਸਟਾਰਟ ਹੁੰਦੀਆਂ, ਉਸ ਤੋਂ ਨੀਚੇ ਸਕਾਲਰਸ਼ਿਪਸ ਦਾ ਸਕੋਪ ਬਹੁਤ ਘੱਟ ਜਾਂਦਾ। ਸੋ ਅਗਰ ਬੱਚਾ ਪਲੱਸ 2 ਪਾਸ ਆਊਟ ਹੈ, ਉਹਦੇ 70% ਮਿਨੀਮਮ ਮਾਰਕਸ ਹੈਗੇ, ਆਇਲਸ ਦੇ ਵਿੱਚ ਸਕੋਰ ਅੱਛਾ ਹੈ, 6 ਈਚ ਸਕੋਰ ਹੈ, ਫਾਈਨੈਂਸ਼ੀਅਲੀ ਸਟਰੋਂਗ ਹੈ, ਸਾਰੇ ਡਾਕੂਮੈਂਟੇਸ਼ਨ ਉਹਦੀ ਰੈਡੀ ਹੈ, ਉਹਦੇ ਪੇਰੈਂਟਸ ਦੀ ITRs ਅੱਛੀਆਂ ਨੇ, ਫਾਈਨੈਂਸ਼ੀਅਲੀ ਉਹਨਾਂ ਕੋਲ ਸਾਰਾ ਪੈਸਾ ਹੈਗਾ ਜਾਂ ਉਹ ਅਰੇਂਜ ਵੀ ਕਰ ਰਹੇ ਆ ਫਿਊਚਰ ਦੇ ਵਿੱਚ, ਤਾਂ ਬਟ ਉਹ ਉਹਨੂੰ ਆਲਰੇਡੀ ਪਲਾਨ ਕਰ ਚੁੱਕੇ ਨੇ ਕਿ ਅਸੀਂ ਐਜੂਕੇਸ਼ਨ ਲੋਨ ਲਵਾਂਗੇ ਜਾਂ ਅਸੀਂ ਜਿੱਦਾਂ ਵੀ ਉਹਨਾਂ ਨੇ ਆਪਣੇ ਫਾਈਨੈਂਸ਼ੀਅਲਸ ਨੂੰ ਮੈਨੇਜ ਕਰਨਾ, because ਜੁਲਾਈ ਨੂੰ ਤਾਂ ਚਲੋ ਹਜੇ ਟਾਈਮ ਹੈ। ਅਗਰ ਕੋਈ ਇਦਾਂ ਦੀ ਪ੍ਰੋਫਾਈਲ ਆਂਦੀ ਹੈ, ਬੱਚਾ medical, non medical, commerce, arts, ਕਿਸੇ ਵੀ ਬੈਕਗ੍ਰਾਉਂਡ ਦਾ ਬੱਚਾ, ਉਹਦੀ ਇੰਨੀ ਪਰਸੈਂਟੇਜ ਆ ਜਾਂਦੀ ਹੈ, ਆਈਲੈਟਸ ਸਕੋਰ ਆ ਜਾਂਦੇ ਆ, ਤਾਂ ਅਸੀਂ ਉਹਨੂੰ ਕਹਾਂਗੇ ਕਿ ਇਹ ਇੱਕ ਅੱਛੀ ਪ੍ਰੋਫਾਈਲ ਹੈ, ਉਹਨੂੰ ਈਜ਼ੀਲੀ visa ਮਿਲ ਜਾਏਗਾ। ਸੈਕੰਡਲੀ, ਅਗਰ ਅਸੀਂ ਬੈਚਲਰਸ ਵਾਲੇ ਬੱਚਿਆਂ ਦੀ ਗੱਲ ਕਰੀਏ, ਕੋਈ ਬੈਚਲਰਸ ਰੀਸੈਂਟ ਪਾਸ ਆਊਟ ਹੈ, ਉਹਦੇ ਵੀ ਮਿਨੀਮਮ 60% ਹੋਣ ਉਹਦੀ ਗ੍ਰੈਜੂਏਸ਼ਨ ਦੇ ਵਿੱਚੋਂ ਤਾਂ ਬਹੁਤ ਅੱਛੀ ਗੱਲ ਹੈ, ਕਿਉਂਕਿ ਮਿਨੀਮਮ ਰਿਕੁਆਇਰਮੈਂਟ 60% ਦੀ ਹਰ university ਦੀ ਹੈਗੀ ਹੈ। ਅਗਰ ਕੋਈ ਸਾਡੇ ਵੀ ਇੱਥੇ ਗਾਈਡਲਾਈਨਸ ਹੈ ਕਿ ਸੈਕਸ਼ਨ 1 ਦੀ university ਹੈ, 2 ਦੀ ਹੈ ਕਿ 3 ਹੈ, ਜਿੱਦਾਂ ਜੋ ਪੁਰਾਣੀਆਂ universities ਹੈ, ਆਪਾਂ PU ਕਹਿ ਲਈਏ, ਪੰਜਾਬ university, ਉਹ level 1 ਚ ਆਉਂਦੀ ਹੈ। ਇੱਦਾਂ ਹੀ ਕੁਝ ਪ੍ਰਾਈਵੇਟ universities ਆ ਜਿਹੜੀਆਂ ਲੈਵਲ 2 ਜਾਂ 3 ਚ ਆਉਂਦੀਆਂ ਨੇ, ਸੈਕਸ਼ਨ 2 ਜਾਂ 3 ਚ ਆਉਂਦੀਆਂ।
ਉਹਨਾਂ ਦੀ ਥੋੜ੍ਹੀ ਜਿਹੀ ਰਿਕੁਆਇਰਮੈਂਟ ਹਾਈ ਹੁੰਦੀ ਹੈ। ਜਿੱਦਾਂ ਆਪਾਂ ਸਟੇਟ ਬੋਰਡ ਔਰ CBSE board ਦੀ ਗੱਲ ਕੀਤੀ ਹੈ, ਸੇਮ ਇਦਾਂ ਹੀ ਅਗਰ ਸੈਕਸ਼ਨ 1 ਦੀ university ਹੈ ਤਾਂ 60% ਨਾਲ ਵੀ ਐਡਮਿਸ਼ਨ ਹੋ ਜਾਏਗੀ, ਸੈਕਸ਼ਨ 3 ਦੀ ਹੈ ਤਾਂ ਮਿਨੀਮਮ 65, ਸੈਕਸ਼ਨ 2 ਦੀ ਹੈ ਤਾਂ 60 ਜਾਂ 65 ਦੇ ਵਿੱਚ, depend upon university to university. So ਅਗਰ ਤੁਸੀਂ ਬੈਚਲਰਸ ਪਾਸ ਆਊਟ ਹੋ ਜਾਂ ਤੁਸੀਂ ਹੋਣ ਵਾਲੇ ਹੋ, 60% ਮਿਨੀਮਮ ਰਿਕੁਆਇਰਮੈਂਟ ਹੈਗੀ ਹੈ, ਤੁਹਾਡੀ ਪਰਸੈਂਟੇਜ ਹੋਵੇ, ਚਾਹੇ ਤੁਸੀਂ BCom, BA, BSc, BSc IT, engineering ਕੁਝ ਵੀ ਕੀਤਾ, ਇੰਨੀ ਮਿਨੀਮਮ ਰਿਕੁਆਇਰਮੈਂਟ ਹੈਗੀ ਹੈ ਔਰ ਤੁਹਾਡੇ 6.5 6 ਈਚ ਨੰਬਰ ਹੈਗੇ ਨੇ, ਤਾਂ ਮੈਂ ਕਹੂੰਗਾ ਕਿ ਇੱਕ ਅੱਛੀ Profile ਹੈ ਜਿਹਦੇ 'ਚ high commission ਖੁਸ਼ ਹੋ ਕੇ visa ਦੇ ਦਿੰਦਾ ਹੈ। ਅਗਰ ਕੋਈ ਬੈਚਲਰਸ ਪਾਸ ਆਊਟ 1-2 ਸਾਲ ਪਹਿਲਾਂ ਦਾ, ਉਸ ਤੋਂ ਬਾਅਦ ਉਹ ਜੌਬ ਦੇ ਵਿੱਚ ਹੈ, ਸੈਲਰੀ ਅਕਾਊਂਟ 'ਚ ਆ ਰਹੀ ਹੈ, ਟਾਈਮਲੀ ITR file ਕਰ ਰਿਹਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ। ਚਾਹੇ ਉਹਦੇ ਕੋਲ 5 ਸਾਲ ਦਾ ਐਕਸਪੀਰੀਅੰਸ ਹੈ, 3 ਸਾਲ ਦਾ, 4 ਸਾਲ ਦਾ, ਉਹ ਆਪਣੀ ਡਾਕੂਮੈਂਟੇਸ਼ਨ ਕੰਪਲੀਟ ਰੱਖੇ ਅਦਰ ਦੈਨ ਅਕੈਡਮਿਕਸ, ਕਿ ਉਹਦੇ ਕੋਲ ਵਰਕ ਲੈਟਰਸ ਹੋਣ, ਕਿ ਉਹ ਕਿੱਥੇ ਜੌਬ ਕਰ ਰਿਹਾ, ਉਹਦੇ ਕੋਲ ਸੈਲਰੀ ਅਕਾਊਂਟ 'ਚ ਆਉਂਦੀ ਹੋਵੇ, ITR file ਕਰਦਾ ਹੋਵੇ। ਮੈਨੂੰ ਲੱਗਦਾ ਇਦਾਂ ਦੀਆਂ ਪ੍ਰੋਫਾਈਲਸ ਦੇ ਬੱਚੇ ਅਗਰ ਅਪਲਾਈ ਕਰਨਗੇ 2025 'ਚ ਤਾਂ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਆਏਗੀ visa ਲੈਣ 'ਚ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਦੇਖੋ, ਸਟੂਡੈਂਟਸ ਨੂੰ ਵੈਸੇ ਤਾਂ ਅੱਜਕੱਲ ਸਟੂਡੈਂਟ ਬਹੁਤ ਅਵੇਅਰ ਪਹਿਲਾਂ ਹੀ ਹੋ ਚੁੱਕੇ ਨੇ, ਆਪਣਾ ਰਿਸਰਚ ਵਰਕ ਵੀ ਕਰਦੇ ਨੇ, ਪਰ ਜਿਹੜੇ ਸਟੂਡੈਂਟ ਸਿਰਫ ਐਂਡ ਮੂਮੈਂਟ ਤੇ ਹੀ ਧਿਆਨ ਦਿੰਦੇ ਨੇ, ਉਹਨਾਂ ਲਈ ਬਹੁਤ ਜ਼ਰੂਰੀ ਹੈ ਇਹਨਾਂ ਸਾਰੀ ਗੱਲਾਂ ਦੇ ਉੱਪਰ ਧਿਆਨ ਰੱਖਣਾ। ਅਗਰ ਤੁਸੀਂ Australia study visa ਬਾਰੇ ਸੋਚ ਰਹੇ ਹੋ, ਜਾਣਾ ਚਾਹੁੰਦੇ ਹੋ, ਤਾਂ ਤਿਆਰੀ ਵੀ ਉਸ ਤਰ੍ਹਾਂ ਦੀ ਜ਼ਰੂਰ ਰੱਖੋ, ਕਿਉਂਕਿ ਡਾਕੂਮੈਂਟੇਸ਼ਨ ਨੂੰ ਲੈ ਕੇ ਐਨ ਕਈ ਵਾਰ ਟਾਈਮ ਤੇ ਆ ਕੇ ਬਹੁਤ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਤੇ ਘੱਟ ਸਮੇਂ ਦੇ ਵਿੱਚ ਫਿਰ ਉਨੀ ਗੁੰਜਾਇਸ਼ ਨਹੀਂ ਹੁੰਦੀ ਹੈ। ਸੋ ਅਗਰ ਤੁਸੀਂ ਆਪਣਾ ਟਾਈਮ ਨਹੀਂ ਵੇਸਟ ਕਰਨਾ ਚਾਹੁੰਦੇ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਔਰ ਰਾਈਟ ਸਿਲੈਕਸ਼ਨ ਦੇ ਨਾਲ ਹੀ ਅੱਗੇ ਵਧੋ। ਕੋਈ ਹੋਰ ਸਵਾਲ ਹੈ ਅਗਰ ਤੁਹਾਡੇ ਮਨ ਦੇ ਵਿੱਚ ਤਾਂ ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਤੁਸੀਂ ਕਾਲ ਕਰ ਸਕਦੇ ਹੋ, ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਜਾਂ ਫਿਰ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ documents ਵੀ ਨਾਲ ਲੈ ਕੇ ਜ਼ਰੂਰ ਜਾਇਓ ਤਾਂ ਕਿ ਉਹਨਾਂ ਦੀ ਅਸੈਸਮੈਂਟ ਕੀਤੀ ਜਾ ਸਕੇ, ਰਾਈਟ ਆਪਸ਼ਨਸ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.